ਇਹ ਅੱਜ ਪ੍ਰਧਾਨ ਜੀ ਕਾਹਦੇ ਸਬੰਧ ਦੇ ਵਿੱਚ ਪੁਤਲਾ ਸਾੜਿਆ ਗਿਆ?
ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜੋ ਕੇ ਐਮ ਐਮ ਵੱਲੋਂ ਜੋ ਪਾ- ਪੂਰੇ ਪੰਜਾਬ ਵਿੱਚ ਸੱਦਾ ਦਿੱਤਾ ਗਿਆ ਕੇਂਦਰ ਤੇ ਮੋਦੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਣਾ, ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਵੀਹ ਸੌ ਪੱਚੀ ਜਿਹੜਾ ਵਾ ਲਿਆ ਕੇ ਸੰਸਦ ਸੈਸ਼ਨ ਦੇ ਵਿੱਚ ਇਹ ਪਾਸ ਕਰਕੇ ਤੇ ਕਾਰਪੋਰੇਟ ਘਰਾਣਿਆਂ ਦਾ ਪੂਰੀ ਤਰ੍ਹਾਂ ਕਬਜ਼ਾ ਕਰਾਉਣਾ ਚਾਹੁੰਦੇ ਆ ਤੇ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਸਾਡਾ ਬਿਜਲੀ ਬੋਰਡ ਜਿਹੜਾ ਵਾ ਨਿੱਜੀ ਜਨਤਕ ਅਦਾਰਾ ਵਾ, ਇਹਨੂੰ ਵੇਚਣਾ ਚਾਹੁੰਦੇ ਆ। ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਵਾ ਅੰਮ੍ਰਿਤਸਰ ਹਰੀਕੇ ਮੁੱਖ ਮਾਰਗ ਪਿੰਡ ਚੱਬਾ ਵਿਖੇ ਜਿਹੜਾ ਵਾ ਜੋਨ ਬਾਬਾ ਨੌ ਸਿੰਘ ਦੇ ਪਿੰਡ ਚੱਬਾ ਵੱਲੋਂ ਪੁਤਲਾ ਫੂਕ ਕੇ ਤੇ ਪੰਜਾਬ ਤੇ ਕੇਂਦਰ ਸਰਕਾਰ ਦਾ ਜਿਹੜਾ ਵਿਰੋਧ ਕੀਤਾ ਵਾ ਔਰ ਨਾਲ ਅਸੀਂ ਇਹ ਜਿਹੜੇ ਚਿੱਪ ਵਾਲੇ ਮੀਟਰ ਲਾ ਕੇ ਪੂਰੀ ਤਰ੍ਹਾਂ ਇਹਦਾ ਨਿੱਜੀਕਰਨ ਕੀਤਾ ਜਾ ਰਿਹਾ, ਉਹਦੇ ਖਿਲਾਫ ਅਸੀਂ ਜਿਹੜਾ ਵਾ ਇਹ ਰੋਸ ਪ੍ਰੋਟੈਸਟ ਕੀਤਾ ਵਾ। ਅਸੀਂ ਚਿੱਪ ਵਾਲੇ ਮੀਟਰ ਜਿਹੜੇ ਵਾ ਕਦੇ ਵੀ ਜਿਹੜਾ ਵਾ ਪਿੰਡਾਂ 'ਚ ਨਹੀਂ ਲੱਗਣ ਦਿਆਂਗੇ। ਜਿਹੜੇ ਲੱਗੇ ਹੋਏ ਆ ਉਹ ਅਸੀਂ ਦਸ ਦਸੰਬਰ ਨੂੰ ਲਾਹ ਕੇ ਤੇ ਸਬ ਡਿਵੀਜ਼ਨਾਂ ਦੇ ਵਿੱਚ ਜਿਹੜਾ ਉਹ ਉਹ ਜਮ੍ਹਾਂ ਕਰਾਵਾਂਗੇ ਤੇ ਹਰ ਤਰ੍ਹਾਂ ਜਿਹੜਾ ਵਾ ਕੇਂਦਰ ਤੇ ਪੰਜਾਬ ਸਰਕਾਰ ਦਾ ਜਿਹੜਾ ਵਿਰੋਧ ਹੈ, ਕਦੇ ਵੀ ਜਿਹੜਾ ਅਸੀਂ ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਨਹੀਂ ਹੋਣ ਦੇਵਾਂਗੇ। ਜਿਹੜਾ ਬਿਜਲੀ ਬੋਰਡ ਲੋਕਾਂ ਦਾ ਅਦਾਰਾ ਸੀ, ਇਹਦੇ 'ਚ ਇੱਕ ਲੱਖ ਤੀਹ ਪੈਂਤੀ ਹਜ਼ਾਰ ਮੁਲਾਜ਼ਮ, ਜਿਹੜੇ ਅੱਜ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਮੁਲਾਜ਼ਮ ਸਿਰਫ ਰਹਿ ਗਿਆ ਤੇ ਪੂਰੀ ਤਰ੍ਹਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਸਾਡੇ ਵਾ ਵੀ ਇਹਨੂੰ ਪਹਿਲੇ ਸਰੂਪ ਦੇ ਵਿੱਚ ਬਹਾਲ ਕੀਤਾ ਜਾਵੇ, ਇਹਦਾ ਨਿੱਜੀਕਰਨ ਕਰਨਾ ਬੰਦ ਕੀਤਾ। ਦੋ ਹਜ਼ਾਰ ਪੱਚੀ ਖਰੜਾ ਸੋਧ ਬਿੱਲ ਜਿਹੜਾ ਉਹਨੂੰ ਰੱਦ ਕਰਕੇ ਤੇ ਪੂਰੀ ਤਰ੍ਹਾਂ ਲੋਕਾਂ ਦਾ ਅਦਾਰਾ ਵਾ, ਸਾਡੇ ਪਹਿਲੇ ਮੀਟਰ ਜਿਹੜੇ ਆ ਉਹ ਲਾਏ ਜਾਣ, ਅਸੀਂ ਕਦੇ ਵੀ ਜਿਹੜਾ ਵਾ ਇਹ ਨਹੀਂ ਲੱਗਣ ਦਾ। ਇਸ ਕਰਕੇ ਅਸੀਂ ਅੱਜ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਸਾੜੇ। ਇਸੇ ਤਰ੍ਹਾਂ ਅੱਜ ਤੇ ਕੱਲ ਪੰਦਰਾਂ, ਸੋਲਾਂ, ਸਤਾਰਾਂ ਨੂੰ ਜਿਹੜਾ ਵਾ ਪੂਰੇ ਪਿੰਡ ਪੱਧਰ ਤੇ ਅਸੀਂ ਪੁਤਲੇ ਸਾੜ ਕੇ ਤੇ ਆ ਇਹ ਜਿਹੜਾ ਰੋਸ ਪ੍ਰਗਟਾਵਾ ਜਿਹੜਾ ਵਾ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।